ਸਤਿ ਸ਼੍ਰੀ ਅਕਾਲ, ਮੈਂ ਸੁਖਪਾਲ ਸਿੰਘ ਆਦੀਵਾਲ, ਤੁਸੀਂ ਦੇਖ ਰਹੇ ਹੋ Daily Report TV. ਰੋਜ਼ਾਨਾ ਦੀ ਤਰ੍ਹਾਂ ਆਏ ਦਿਨ ਵਿਧਾਨ ਸਭਾ ਹਲਕਾ ਗਿੱਦੜਬਾਹਾ ਜਿਮਨੀ ਚੋਣਾਂ ਦੇ ਵਿੱਚ ਆਪਾਂ ਗਿੱਦੜਬਾਹਾ ਦੇ ਵੱਖ-ਵੱਖ ਪਿੰਡਾਂ ਦਾ ਜਿਹੜਾ ਸਰਵਾ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਪਿੰਡਾਂ ਦੇ ਵਿੱਚ ਜਾਂਦੇ ਹਾਂ, ਲੋਕਾਂ ਤੱਕ ਪਹੁੰਚ ਕਰਦੇ ਹਾਂ ਤੇ ਗਰਾਊਂਡ ਜ਼ੀਰੋ ਦੀ ਆਪਾਂ ਰਿਪੋਰਟ ਤਿਆਰ ਕਰਦੇ ਹਾਂ। ਇਸੇ ਲੜੀ ਦੇ ਤਹਿਤ ਅੱਜ ਲੁਹਾਰਾ ਪਿੰਡ ਦੇ ਵਿੱਚ ਬੈਠੇ ਹਾਂ। ਵੱਡੀ ਗਿਣਤੀ ਦੇ ਵਿੱਚ ਅਹ, ਬਜ਼ੁਰਗ ਵੀਰ ਸਾਡੇ ਸਾਡੇ ਨਾਲ ਆ ਤੇ ਗੱਲਬਾਤ ਕਰਦੇ ਆ ਉਹਨਾਂ ਨਾਲ ਤੇ ਇੱਥੋਂ ਦੀ ਕੀ ਹਵਾ ਹੈ ਕੀ ਉਹਦੇ ਬਾਰੇ ਆਪਾਂ ਜਾਣਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ। ਇੱਕ ਇੱਕ ਨਾਲ ਆਪਾਂ ਸਭ ਨਾਲ ਗੱਲਬਾਤ ਕਰਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ
ਧੰਨਵਾਦ ਬਾਈ ਜੀ ਤੁਹਾਡਾ, ਜਿਹੜੇ ਪਿੰਡ ਚ ਆਏ ਆ ਤੁਸੀਂ।
ਅ, ਕੋਈ ਗੱਲ ਨਹੀਂ, ਮੌਕਾ ਦਿੰਦੇ ਤੁਹਾਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਧੰਨਵਾਦ ਜੀ।
ਕੀ ਨਾਮ ਕੀ ਹੈ ਜੀ?
ਦਲਵੀਰ ਸਿੰਘ ਹੈ ਜੀ।
ਕਿਵੇਂ ਦੇਖਦੇ ਹੋ ਗਿੱਦੜਬਾਹਾ ਦੀ ਹਵਾ ਇਸ ਵਾਰ ਕੀ ਕਹਿੰਦੀ ਹੈ? ਕਿਉਂਕਿ ਜਿਮਨੀ ਚੋਣ ਆ, ਇੱਥੇ ਤਾਂ ਪਹਿਲਾਂ ਵੀ ਹੌਟ ਸ਼ੀਟ ਹੁੰਦੀ ਹੈ, ਹਰ ਵਾਰੀ ਨਿਗਾਹ ਹੁੰਦੀ ਆ। ਇਸ ਵਾਰ ਜਿਮਨੀ ਚੋਣ ਹੋਣ ਕਰਕੇ ਲੋਕਾਂ ਦੀਆਂ ਬੜੀਆਂ ਨਿਗਾਹ ਇੱਥੇ ਟਿਕੀਆਂ। ਕੀ ਆ ਇੱਥੋਂ ਦੇ ਲੋਕ, ਹਵਾ ਕੀ ਹੈ?
ਇੱਥੋਂ ਦੀ ਹਵਾ ਤੇ ਹੈ ਜੀ, ਜਿਵੇਂ ਸਾਨੂੰ ਲੱਗਦਾ ਵੀ ਅੰਮ੍ਰਿਤਾ ਵੜਿੰਗ ਜਿਹੜੀ ਇਹ ਪਹਿਲੇ ਨੰਬਰ ਤੇ ਆਊਗੀ ਜੀ।
ਠੀਕ ਹੈ ਜੀ।
ਤੇ ਹੋ ਸਕਦਾ ਮਨਪ੍ਰੀਤ ਦੂਜੇ ਨੰਬਰ ਤੇ ਆਵੇ ਤੇ ਡਿੰਪੀ ਢਿੱਲੋਂ ਤੀਜੇ ਨੰਬਰ ਤੇ ਜਾਵੇ ਜੀ।
ਅੱਛਾ।
ਸਾਨੂੰ ਤਾਂ ਹਵਾ ਦੇ ਮੁਤਾਬਕ ਤਾਂ ਐਂ ਲੱਗਦਾ ਜੀ ਵੋਟ ਬਹੁਤ ਹੈ ਅੰਮ੍ਰਿਤਾ ਵੜਿੰਗ ਦੀ ਜੀ।
ਕਿਹੜੇ ਕੰਮਾਂ ਦੇ ਆਧਾਰ ਤੇ ਤੁਸੀਂ ਅੰਮ੍ਰਿਤਾ ਵੜਿੰਗ ਨੂੰ ਪਹਿਲੇ ਨੰਬਰ ਤੇ ਕਹਿ ਰਹੇ ਹੋ ਜੀ?
ਇਹ ਜੀ ਮਿਲਣ ਯੋਗ ਆ ਵੀ ਜਦੋਂ ਵੀ ਬਹੁਤ ਪਿੰਡਾਂ 'ਚ ਆ ਕੇ ਮਿਲਦੇ ਆ, ਵਿਆਹ ਸ਼ਾਦੀ ਤੇ ਵੀ, ਗਮੀ ਸ਼ਾਦੀ ਤੇ ਵੀ ਮਿਲਦੇ ਆ, ਕੋਈ ਕੰਮ ਧੰਦੇ ਵੀ ਮਿਲਦੇ ਆ, ਵੀ ਜਦੋਂ ਵੀ ਚਾਹੀਏ ਮਿਲਦੇ ਆ ਜੀ, ਉਹ ਆਏ ਹੀ ਹੋਣਾ ਜੀ।
ਨਹੀਂ, ਜਿਵੇਂ ਗੱਲ ਕਰੀਏ ਮਨਪ੍ਰੀਤ ਬਾਦਲ ਦੀ ਗੱਲ ਕਰੀਏ ਤਾਂ ਉਹ ਕਹਿੰਦੇ ਚਾਰ ਵਾਰ ਮੈਂ ਇਸ ਹਲਕੇ ਦਾ ਵਿਧਾਇਕ ਬਣਿਆ ਤੇ ਵੀ ਲੋਕਾਂ ਨੇ ਮੈਨੂੰ ਭਾਰੀ ਬਹੁਮਤ ਦਿੱਤਾ ਸੀਗਾ ਵੀ ਚਾਰ ਵਾਰ ਮੈਂ ਹਲਕੇ ਸੇਵਾ ਕੀਤੀ ਹੈ, ਬਹੁਤ ਕੰਮ ਕੀਤੇ ਆ, ਤੇ ਉਹਨਾਂ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ?
ਨਹੀਂ, ਉਹਨਾਂ ਦੇ ਕੰਮਾਂ ਨੇ ਉਹ ਧਰਨੇ ਲਾ ਲਾ ਬੈਠੇ ਰਹੇ ਜੀ ਦਿੱਲੀ ਤੱਕ, ਉਹਨਾਂ ਦੇ ਕੰਮ- ਕੰਮਾਂ 'ਚ ਹੀ ਵੀ ਬੀਜੇਪੀ ਦੇ ਖਿਲਾਫ ਬੋਲਦੇ ਸੀਗੇ ਤੇ ਉਹ ਉਹਨਾਂ 'ਚ ਜਾ ਕੇ ਰਲ ਗਿਆ ਜੀ, ਫਿਰ ਅਸੀਂ ਉਹਨੂੰ ਕਿਵੇਂ ਚੰਗਾ ਸਮਝਾਂਗੇ ਜੀ?
ਅਹ ਉਸ ਤੋਂ ਇਲਾਵਾ ਮੌਜੂਦਾ
ਝੋਨੇ ਸਾਡੇ ਰੁਲ ਰਹੇ ਆ ਮੰਡੀਆਂ ਦੇ ਵਿੱਚ, ਖਾਦ ਮਿਲ ਨਹੀਂ ਰਹੀ, ਪਰਾਲੀ ਦੇ ਜਿਹੜੀਆਂ ਗੱਠਾਂ ਉਹ ਉਹਨਾਂ ਨੂੰ ਮਸ਼ੀਨਾਂ ਨੇ ਬਣਾ ਨਹੀਂ ਰਹੇ, ਕੋਈ ਬਣਾਉਣ ਤਾਂ ਜੀ, ਉਹਨਾਂ ਤੋਂ ਅੱਗੋਂ ਜਿਹੜੇ ਸਟਾਕ ਵਾਲੇ ਉਹ ਲੈ ਨਹੀਂ ਰਹੇ ਤੇ ਉਹ ਗੱਠਾਂ ਬਣਾ ਨਹੀਂ ਰਹੇ, ਅੱਗੇ ਲਾਉਣ ਦਿੰਦੇ, ਕਣਕ ਅਸੀਂ ਬੀਜ ਨਹੀਂ ਸਕਦੇ ਜੀ। ਇਹਦੇ ਉੱਤੇ ਹੋਰ ਪਰੇਸ਼ਾਨੀ ਕੀ ਹੋਈ ਕਿਸਾਨ ਨੂੰ?
ਮੌਜੂਦਾ ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ ਆ? ਜੇ ਤਿੰਨ ਸਾਲ ਪਹਿਲਾਂ, ਇੱਕ ਪੌਣੇ ਕੁ ਤਿੰਨ ਸਾਲ ਪਹਿਲਾਂ ਬਦਲਾਅ ਦੇ ਨਾਂ ਤੇ ਲਹਿਰ ਉੱਠੀ ਸੀ, ਇੱਕ ਬਾਨਵੇਂ ਵਿਧਾਇਕ ਜੁੜੇ ਸੀਗੇ ਅਹ ਪੰਜਾਬ ਦੇ ਵਿੱਚ, ਉਹਨਾਂ ਨਾਲ ਬਾਨਵੇਂ ਵਿਧਾਇਕ ਪੰਜਾਬ ਦੇ ਲੋਕਾਂ ਨੇ ਜਿਤਾ ਕੇ ਦਿੱਤੇ ਸੀਗੇ। ਉਹ ਸਰਕਾਰ ਦੇ ਪੌਣੇ ਤਿੰਨ ਸਾਲ ਦੇ ਕੰਮਾਂ ਨੂੰ ਕਿਵੇਂ ਦੇਖਦੇ?
ਦੇਖੋ ਜੀ, ਉਦੋਂ ਅਸੀਂ ਵੀ ਵੋਟ ਪਾਈ ਸੀ, ਹਵਾ ਵਗਦੀ ਬਹੁਤ ਵਧੀਆ ਸਰਕਾਰ ਕੰਮ ਕਰੂਗੀ, ਪਰ ਉਹਨਾਂ ਦਾ ਜਿਵੇਂ ਨਿੰਬੂ ਤਿੰਨ ਇਕੱਠੇ ਕਰਕੇ ਪ- ਪਾ ਲੈਣਾ, ਪਰ ਨਿੰਬੂ ਨਿਚੋੜਨੀ ਜਿਹਨਾਂ ਦਾ ਨਿਚੋੜਤਾ ਹੀ ਕਿਸਾਨ ਜਮਾ ਕਿਸੇ ਪਾਸਿਓਂ ਵੀ ਕੋਈ ਕੱਲੀਆਂ ਗੱਲਾਂ ਹੀ ਆ ਤੇ ਡਰਾਮੇ ਕਰੀ ਜਾਂਦੇ, ਕੋਈ ਕੰਮ ਤਾਂ ਕੋਈ ਕਰਿਆ ਨਹੀਂ ਗਾ ਜੀ।
ਅਹ ਮੌਜੂਦਾ ਸਰਕਾਰ ਨੇ ਜਿਹੜਾ ਉਮੀਦਵਾਰ ਖੜਾ ਕੀਤਾ, ਅਕਾਲੀ ਦਲ ਪਾਰਟੀ ਚੋਂ ਜੁਆਇਨ ਹੋਏ ਆ ਡਿੰਪੀ ਢਿੱਲੋਂ, ਤੁਹਾਡੇ ਹਲਕੇ ਚੋਂ ਪਹਿਲਾਂ ਵੀ ਦੋ ਵਾਰੀ ਚੋਣ ਲੜੇ ਆ। ਉਹਨਾਂ ਦੇ ਜ- ਭਾਵੇਂ ਉਹਨਾਂ ਕੋਲ ਪਾਵਰ ਤਾਂ ਨਹੀਂ ਆਈ, ਪਰ ਉਹ ਕਹਿੰਦੇ ਅਹ ਜਦੋਂ ਅਕਾਲੀ ਦਲ ਦੀ ਸਰਕਾਰ ਸੀ ਹਲਕਾ ਇੰਚਾਰਜ ਉਹ ਲੱਗੇ ਰਹੇ, ਉਹਨਾਂ ਨੇ ਕਿੰਨੇ ਕੁ ਕੰਮ ਤੁਹਾਡੇ ਪਿੰਡ ਦੇ ਕੋਈ ਕੀਤੇ?
ਵੇਖੋ ਜੀ, ਸਾਨੂੰ ਤਾਂ ਕੋਈ ਲੱਗਦਾ ਨਹੀਂ ਵੀ ਕੋਈ ਕੰਮ ਕਰੇ ਹੁਣ ਜੀ, ਕੱਲੀਆਂ ਗੱਲਾਂ ਨਾਲ ਕੰਮ ਨਹੀਂ ਨਾ ਹੁੰਦੇ ਜੀ, ਕੰਮ ਕਰੇ ਹੁਣ ਤਾਂ ਫੇਰ ਪਤਾ ਲੱਗਦਾ ਜੀ। ਤੇ ਕੋਈ ਐਸੀ ਤਾਂ ਗੱਲ ਨਹੀਂ ਵੀ ਉਹਨਾਂ ਨੇ ਕੰਮ ਕਰੇ ਹੁਣ, ਜੇ ਕਰੇ ਕਰੇ ਵੀ ਹੁੰਦੇ ਤਾਂ ਪਿਛਲੀ ਦੋ ਵਾਰੀ ਕਿਉਂ ਹਾਰਦੇ ਅਕਾਲੀ ਸਰਕਾਰ ਨੇ ਕਰੇ ਹੁੰਦੇ ਤਾਂ। ਸਗੋਂ ਦੀ ਜੋ ਬੱਚੇ ਤੋਂ ਲੈ ਕੇ ਨਸ਼ਾ ਜੀ ਘਰ ਘਰ ਨਸ਼ੇ ਦਾ ਲਹਿਰ ਚੱਲ ਪਈ, ਜਿਹੜਾ ਛੇਵਾਂ ਦਰਿਆ ਚੱਲ ਪਿਆ ਜੀ, ਅਜੇ ਤੀਕ ਰੋਕ ਨਹੀਂ ਪਾਈ, ਨਾ ਪੁਲਿਸ ਜੇ ਪਾਉਂਦੀ ਤਾਂ ਉੱਤੋਂ ਫੋਨ ਆ ਜਾਂਦਾ ਜੀ, ਨਾ ਕੋਈ ਪੁਲਿਸ ਦੇ ਵੱਸ ਆ ਤੇ ਨਾ ਕੋਈ ਪਬਲਿਕ ਦੇ ਵੱਸ ਆ ਜੀ।
ਤਿੰਨਾਂ ਉਮੀਦਵਾਰਾਂ ਚੋਂ ਸਭ ਤੋਂ ਵੱਧ ਮਿਲਨਸਾਰ ਕਿਹੜੇ ਉਮੀਦਵਾਰ ਨੂੰ ਕਹਿੰਦੇ?
ਸਾਨੂੰ ਤਾਂ ਅੰਮ੍ਰਿਤਾ ਵੜਿੰਗ ਵਧੀਆ ਉਮੀ- ਉਮੀਦਵਾਰ ਲੱਗਦੇ ਜੀ, ਮਤਲਬ ਜਦੋਂ ਮਿਲਣਸਾਰ ਵੀ ਕ- ਘਰੇ ਜਾਈਏ ਘਰੇ ਨਹੀਂ ਕੋਈ ਨਾ ਵੀ ਕੋਈ ਸਿਕਿਉਰਿਟੀ ਖੜੀ ਨਾ ਜਾਣ ਦੇਣ, ਜਦੋਂ ਜੀ ਕਰਦਾ ਉਦੋਂ ਮਿਲ ਆਉਣੇ ਜੀ, ਰਾਤ ਨੂੰ ਵੀ ਤੇ ਦਿਨੇ ਵੀ।
ਤੇ ਯੂਥ ਦੀ ਵੱਡੀ ਵੱ- ਬੜੀ ਵੱਡਾ ਯੋਗਦਾਨ ਸੀਗਾ ਸਰਕਾਰ ਲਿਆਉਣ ਦੇ ਵਿੱਚ ਅੱਜ ਤੋਂ ਪੌਣੇ ਤਿੰਨ ਸਾਲ ਪਹਿਲਾਂ।
ਇੱਕ ਬਦਲਾਅ ਦੇ ਨਾਂ ਦੀ ਲਹਿਰ ਉੱਠੀ ਸੀ, ਪੌਣੇ ਤਿੰਨ ਸਾਲ ਪਹਿਲਾਂ ਸਰਕਾਰ ਬਣੀ, ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ?
ਸਰਕਾਰ ਦੇ ਕੰਮਾਂ ਨੂੰ ਜਿਵੇਂ ਦੇਖਿਆ ਜਾਵੇ ਜੀ, ਇਹਨਾਂ ਨੇ ਬਦਲਾਅ ਜਿਵੇਂ ਪਹਿਲਾਂ ਭਗਵੰਤ ਮਾਨ ਜੀ ਅਕਸਰ ਹੀ ਚੁਟਕਲਿਆਂ 'ਚ ਗੱਲਾਂ ਕਰਦੇ ਹੁੰਦੇ ਸੀਗੇ ਕਿ ਵੀ ਆਈ ਪੀ ਕਲਚਰ ਖਤਮ ਕਰ ਦੇਣਾ। ਤੁਸੀਂ ਦੇਖੋ ਵੀ ਆਈ ਪੀ ਕਲਚਰ ਮੇਰੇ ਹਿਸਾਬ ਨਾਲ ਕੈਪਟਨ ਸਾਹਿਬ ਕੋਲੇ ਤੋਂ ਘੱਟ ਗਨਮੈਨ ਸੀ। ਐਡਵਰਟਾਈਜ਼ਮੈਂਟ ਦੀ ਗੱਲ ਲੈ ਲਓ, ਤੁਸੀਂ ਦੇਖੇ ਹੋਣੇ ਆ ਵੱਡੇ ਵੱਡੇ ਹੋਲਡਿੰਗ। ਇਹ ਆਮ ਆਦਮੀ ਤੋਂ ਜਿਹੜੀ ਖਾਸ ਆਦਮੀ ਪਾਰਟੀ ਬਣ ਚੁੱਕੀ ਹੈ ਹੁਣ। ਇਹ ਇਹਨਾਂ ਨੇ ਕੋਈ ਇਹੋ ਜਿਹੀ ਕੰਧ ਨਹੀਂ ਛੱਡੀ, ਕੋਈ ਇਹੋ ਜਿਹਾ ਜਗ੍ਹਾ ਨਹੀਂ ਛੱਡੀ ਵੀ ਜਿੱਥੇ ਇਹਨਾਂ ਦਾ ਪੋਸਟਰ ਨਾ ਲੱਗਿਆ ਹੋਵੇ। ਇਹ ਜਿਵੇਂ ਬਾਕੀ ਸਰ ਸਰਕਾਰਾਂ ਨੂੰ ਇਹਨਾਂ ਨੇ ਪਹਿਲਾਂ ਤਾਂ ਇਹੀ ਕਿਹਾ ਸੀ ਕਿ ਅਸੀਂ ਵੱਖਰਾ ਕਰਾਂਗੇ ਕੁਛ ਨਾ ਕੁਛ, ਤੇ ਪਰ ਵੱਖਰਾ ਕੁਛ ਨਹੀਂ। ਜਿਹੜੀ ਵੀ ਆਈ ਪੀ ਕਲਚਰ 'ਚ ਵੀ ਇਹਨਾਂ ਨੇ ਬਹੁਤ ਜ਼ਿਆਦਾ ਵਾਧਾ ਕੀਤਾ, ਤੇ ਜਿਹੜਾ ਕਹਿੰਦੇ ਸੀ ਪੈਸਾ ਸੀ ਵੀ ਮਤਲਬ ਅਸੀਂ ਤਾਂ ਆਮ ਆਦਮੀ, ਸਾਡੇ ਕੋਲ ਤਾਂ ਪੈਸਾ ਘੱਟ ਆ, ਤੇ ਇਹਨਾਂ ਨੇ ਤਾਂ ਬੰਬ ਹੀ ਕੱਢਤੀ, ਪਤਾ ਨਹੀਂ ਪੈਸਾ ਕਿੱਥੋਂ।
ਤੇ ਇਸ ਵਾਰ ਹਲਕੇ ਦੀ ਹਵਾ ਕੀ ਕਹਿੰਦੀ ਹੈ?
ਹਲਕੇ ਦੀ ਹਵਾ ਜੀ ਰਾਜਾ ਵੜਿੰਗ ਦੇ ਨਾਲ ਹੈ ਜੀ।
ਬਾਈ ਜੀ, ਕੀ ਨਾਮ ਕੀ ਹੈ ਤੁਹਾਡਾ?
ਕੁਲਵਿੰਦਰ ਸਿੰਘ ਜੀ।
ਅੱਛਾ, ਕਿਵੇਂ ਦੇਖਦੇ ਹੋ ਜਿਮਨੀ ਚੋਣ ਆ, ਮਾਹੌਲ ਪਹਿਲਾਂ ਵੀ ਬਹੁਤ ਗਰਮ ਰਹਿੰਦਾ ਤੇ ਇਸ ਵਾਰ ਦਾ ਮਾਹੌਲ ਪਹਿਲਾਂ ਨਾਲੋਂ ਕਿਵੇਂ ਹੈ?
ਮਾਹੌਲ ਪੂਰਾ ਗਰਮ ਹੀ, ਹੌਟ ਸੀਟ ਮੰਨੀ ਜਾਂਦੀ ਹੈ ਗਿੱਦੜਬਾਹਾ, ਪਰ ਇੱਥੇ ਜਿਹੜਾ ਮੁਕਾਬਲਾ ਹੀ ਉਹ ਅੰਮ੍ਰਿਤਾ ਵੜਿੰਗ ਤੇ ਮਨਪ੍ਰੀਤ ਬਾਦਲ ਦੇ ਵਿਚਕਾਰ ਹੈ।
ਹਾਂਜੀ। ਅੱਛਾ ਅੱਛਾ, ਮੌਜੂਦਾ ਜਿਹੜੀ ਸਰਕਾਰ ਆ ਉਹਦੇ ਉਮੀਦਵਾਰ ਨੂੰ ਤੁਸੀਂ ਮੁਕਾਬਲੇ 'ਚ ਬਾਹਰ ਗਿਣਦੇ ਹੋ?
ਨਹੀਂ, ਅਸੀਂ ਬਾਹਰ ਗਿਣਦੇ ਹੁਣ ਮੁਕਾਬਲਾ।
ਅੱਛਾ, ਨਹੀਂ ਕੀ ਕਾਰਨ ਕੀ ਹੈ?
ਹਾਂਜੀ,
ਕਿਉਂਕਿ ਉਹ ਇਸ ਤੋਂ ਪਹਿਲਾਂ ਵੀ ਦੋ ਵਾਰੀ ਇਲੈਕਸ਼ਨ ਲੜੇ ਆ, ਜੇਕਰ ਡਿੰਪੀ ਢਿੱਲੋਂ ਦੀ ਗੱਲ ਕਰੀਏ ਤਾਂ, ਤੇ ਇਸ ਵਾਰ ਤੁਸੀਂ ਮੁਕਾਬਲੇ 'ਚ ਉਹਨਾਂ ਨੂੰ ਬਾਹਰ ਕਿਵੇਂ ਗਿਣਦੇ ਹੋ?
ਵੈਸੇ ਹੀ ਉਹ ਮੁਕਾਬਲੇ ਚੋਂ ਬਾਹਰ ਹੀ, ਮਤਲਬ ਮਨਪ੍ਰੀਤ ਕੋਲੇ ਵੋਟ ਬੈਂਕ ਹੈਗਾ ਹੀ ਤੇ ਅੰਮ੍ਰਿਤਾ ਵੜਿੰਗ ਕੋਲੇ ਤਾਂ ਹੈਗਾ ਹੀ ਹੈਗਾ ਹੀ। ਮੁਕਾਬਲਾ ਪੂਰਾ ਟੱਕਰ ਫਸਮੀ ਹੈ। ਹਾਂਜੀ।
ਹਾਂਜੀ, ਕੀ ਨਾਮ ਹੈ ਬਾਈ ਤੁਹਾਡਾ?
ਇਕਬਾਲ ਸਿੰਘ ਭੱਟੀ, ਪਿੰਡ ਲੁਹਾਰਾ ਜੀ।
ਅੱਛਾ, ਕਿਵੇਂ ਦੇਖਦੇ ਹੋ ਟੱਕਰ ਜਿਹੜਾ ਮੁਕਾਬਲਾ?
ਇਹਦਾ ਟੱਕਰ ਨਹੀਂ ਕਿ ਫੱਕਰ ਬਣ ਗਈ, ਫੱਕਰ ਵੀ ਭੋ- ਭੋਰ ਹੀ ਰਹਿ ਗਏ, ਵੜਿੰਗ ਜਿੱਤੂਗਾ ਬਾਈ ਇੱਥੋਂ ਪੱਕਾ।
ਅੱਛਾ ਅੱਛਾ, ਰਾਜਾ ਵੜਿੰਗ।
ਹਾਂ, ਪਹਿਲਾਂ ਮੈਂ ਨਹੀਂ ਸਾਂ ਪਾਰਟੀ 'ਚ, ਐਤਕੀ ਆਇਆ, ਮੈਨੂੰ ਠੀਕ ਲੱਗਿਆ ਮਾਹੌਲ ਵੀ ਜਿੱਤ ਸਕਦੀ ਭੈਣ ਜੀ ਇੱਥੋਂ।
ਅੱਛਾ ਅੱਛਾ ਅੱਛਾ, ਠੀਕ ਹੈ। ਕਿਹਦੇ ਨਾਲ ਟੱਕਰ ਕਿਹਦੇ ਨਾਲ ਕਰਾਉਣੀ ਚਾਹੁੰਦੇ ਹੋ ਫਿਰ?
ਟੱਕਰ ਤਾਂ ਮੈਦਾਨੇ ਜੰਗ 'ਚ ਹੁਣ ਪਤਾ ਲੱਗਿਆ ਖੜਾ ਬਾਈ ਜੀ, ਉਹਲੇ ਤੁਸੀਂ ਵੀ ਰੱਖਦੇ ਆ।
ਅੱਛਾ, ਨਹੀਂ ਕਿਹਦੇ ਨਾਲ ਟੱਕਰ ਤੁਸੀਂ ਕਿਹਦੇ ਨਾਲ ਕਰਾਉਂਦੇ ਹੋ?
ਹਾਂ, ਸਾਰਾ ਤੁਹਾਨੂੰ ਪਿੰਡ ਪਿੰਡ ਜਾਂਦੇ ਆ ਜੀ।
ਟੱਕਰ ਕਿਹਦੇ ਨਾਲ ਕਰਾਉਂਦੇ ਹੋ?
ਹਾਂ, ਟੱਕਰ ਤਾਂ ਵੀ ਇਹ ਜਦੋਂ ਮੈਚ ਫਸਿਆ ਨਾ ਗਿਣਤੀ ਵਾਲੇ ਦਿਨ ਪਤਾ ਲੱਗਦਾ। ਠੀਕ ਹੈ, ਤੁਸੀਂ ਪਿੰਡ ਪਿੰਡ ਜਾਂਦੇ ਹੀ ਆ।
ਕੀ ਨਾਮ ਕੀ ਹੈ ਬਾਈ ਤੁਹਾਡਾ? ਆ ਜਾਓ ਅੱਗੇ ਨੂੰ।
ਮੇਰਾ ਨਾਮ ਗੁਰਦਾਸ ਸਿੰਘ ਜੀ, ਪਿੰਡ ਲੁਹਾਰਾ ਜੀ।
ਅੱਛਾ, ਕਿਵੇਂ ਦੇਖਦੇ ਹੋ, ਕੀ ਮਾਹੌਲ ਹੈ ਜੀ ਪਿੰਡ ਦਾ?
ਮਾਹੌਲ ਠੀਕ ਹੈ ਜੀ ਸਾਡਾ ਵਧੀਆ।
ਤੁਹਾਡੇ ਪਿੰਡ ਚੋਂ ਪਹਿਲਾਂ ਕਿਹਦੀ ਵੋਟ ਵੱਧਦੀ ਹੈ, ਕਿਹੜੀ ਪਾਰਟੀ ਦੀ ਵੋਟ ਵੱਧਦੀ?
ਸਾਡੇ ਹੀ ਰਾਜਾ ਵੜਿੰਗ ਦੀ ਵੱਧਦੀ ਹੈ ਜੀ।
ਅੱਛਾ, ਪਹਿਲਾਂ ਵੀ।
ਹਾਂਜੀ।
ਤੇ ਇਸ ਵਾਰ ਦਾ ਮਾਹੌਲ ਕਿਵੇਂ ਹੈ?
ਐਤਕੀ ਤਾਂ ਅੱਗੇ ਨਾਲੋਂ ਜ਼ਿਆਦਾ ਵਧਣਗੀਆਂ ਜੀ।
ਅੱਛਾ,
ਹਾਂਜੀ।
ਅਹ ਕਿਹਦੇ ਨਾਲ ਟੱਕਰ, ਕਿਹੜੇ ਉਮੀਦਵਾਰ ਨਾਲ ਤੁਸੀਂ ਕਹਿੰਦੇ?
ਮਨਪ੍ਰੀਤ ਨਹੀਂ ਕਹਿੰਦੇ ਜੀ।
ਅੱਛਾ,
ਹਾਂਜੀ।
ਮੌਜੂਦਾ ਸਰਕਾਰ ਦੇ ਜਿਹੜਾ ਉਮੀਦਵਾਰ ਨੂੰ ਇਥੋਂ ਮੈਨੂੰ ਲੱਗਦਾ ਘੱਟ ਆ ਜਿਹੜਾ ਸਮਰਥਨ ਮਿਲ ਰਿਹਾ। ਹੋਰ ਵੀ ਬਾਈ ਜੀ ਗੱਲਬਾਤ ਹੈ। ਹਾਂਜੀ ਬਾਈ, ਕੀ ਨਾਮ?
ਇਕਬਾਲ ਸਿੰਘ ਹੈ ਜੀ।
ਅੱਛਾ, ਕਿਵੇਂ ਦੇਖਦੇ ਹੋ ਬਾਈ ਜੀ ਮੁਕਾਬਲਾ ਕਿਵੇਂ ਦੇਖਦੇ ਹੋ?
ਮੁਕਾਬਲਾ ਤਾਂ ਜੀ ਰਾਏ ਵੜਿੰਗ ਦਾ ਜੀ।
ਅੱਛਾ, ਨਹੀਂ ਕਿਹਦੇ ਨਾਲ ਗਿਣਦੇ ਹੋ ਰਾਜਾ ਵੜਿੰਗ?
ਆਪਾਂ ਮਨਪ੍ਰੀਤ ਨਾਲ ਜੀ।
ਅੱਛਾ,
ਤੇ ਪੂਰਾ ਇੱਕ ਗੱਲ ਹੋਰ ਆ ਜੀ, ਅੱਗੇ ਇਹਨਾਂ ਦੀ ਤੀਹ ਕਿਲੋ ਕਣਕ ਆਉਂਦੀ ਸੀਗੀ, ਐਤਕੀ ਪੰਜ ਕਿਲੋ ਹੀ ਰਹਿ ਗਈ ਤੇ ਪੱਚੀ ਕਿਲੋ ਚੱਕਦੀ ਸਿੱਧੀ ਜੀ।
ਹਾਂਜੀ। ਅੱਛਾ ਜੀ। ਅੱਛਾ,
ਇੱਕ ਸਹੂਲਤ ਮੰਨ ਕੇ ਚੱਲੋ ਸਕੂਲ ਦੇ ਵਿੱਚ ਵੀ ਟੀਚਰ ਅੱਧੇ ਆ ਜੀ, ਪੂਰੇ ਟੀਚਰ ਵੀ ਹੈ ਨਹੀਂ ਜੀ।
ਅੱਛਾ,
ਮੈਡੀਕਲ ਫ੍ਰੀ ਹੋਣਾ ਚਾਹੀਦਾ ਅਤੇ ਪੜ੍ਹਾਈ ਫ੍ਰੀ ਹੋਣੀ ਚਾਹੀਦੀ ਹੈ।
ਠੀਕ।
ਇਹ ਜਿਹੜੀ ਕਣਕ ਆ, ਇਹ ਪੂਰੀ ਮਿਲਣੀ ਚਾਹੀਦੀ।
ਇਹ ਸੁਣ ਹੀ ਰਹੇ ਹੋ ਤੁਸੀਂ, ਜਿਵੇਂ ਇੱਥੋਂ ਦਾ ਆਪਾਂ ਵੇਖ ਰਹੇ ਹਾਂ ਹਾਲ ਵੀ ਮੌਜੂਦਾ ਸਰਕਾਰ ਦੇ ਜਿਹੜਾ ਉਮੀਦਵਾਰ ਆ ਉਹਨੂੰ ਤੀਜੇ ਨੰਬਰ ਤੇ ਆ। ਹੋਰ ਵੀ ਸਾਡੇ ਨਾਲ ਮੌਜੂਦਾ ਵੀਰ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਆਜੋ ਅੰਕਲ ਜੀ, ਮਾੜਾ ਅੱਗੇ ਆਜੋ, ਆਜੋ, ਮਾੜਾ ਮੋਟਾ ਗੱਲਾਂ ਬਾਤਾਂ ਕਰੂੰਗਾ, ਦੱਸੋਗੇ ਤਾਂ ਫੇਰ ਹੀ ਪਤਾ ਲੱਗੂ। ਆਜੋ ਅੰਕਲ ਜੀ, ਆਓ ਯਾਰ, ਮਾੜਾ ਮੋਟਾ ਹਾਜ਼ਰੀ ਤਾਂ ਪਾਵੇ ਤੁਹਾਡੀ ਆਏ ਆ। ਕੋਈ ਗੱਲ ਨਹੀਂ, ਜਿਹੜਾ ਤੁਹਾਨੂੰ ਚੰਗਾ ਲੱਗਦਾ ਤੁਸੀਂ ਦੱਸੋ। ਇਧਰਲੇ ਪਾਸੇ ਆ ਕਰ ਲੈ, ਆ ਜਾਓ। ਕਿਵੇਂ ਦੇਖਦੇ ਹੋ ਅੰਕਲ ਜੀ, ਗਿੱਦੜਬਾਹਾ ਦੀ ਹਵਾ ਕਿਵੇਂ ਦੇਖਦੇ ਹੋ?
ਹਵਾ ਠੀਕ ਹੈ ਜੀ, ਚੱਲੀ ਜਾਂਦਾ ਜਿਵੇਂ ਕੰਮ ਵੇਖੀ ਜਾਂਦੇ ਤੁਸੀਂ।
ਅੱਛਾ, ਨਹੀਂ ਮੁਕਾਬਲਾ ਕਿਹਦਾ ਕਿਹਦੇ ਨਾਲ ਕਰਾ ਰਹੇ ਹੋ?
ਡਿੰਪੀ ਦਾ ਤੇ ਰਾਜੇ ਦਾ ਹੀ ਹੈ ਜੀ ਇਹਨਾਂ ਚ ਬੜਾ।
ਅੱਛਾ, ਠੀਕ ਹੈ।
ਮਨਪ੍ਰੀਤ ਤਾਂ ਤੀਜੇ ਨੰਬਰ ਤੇ ਲੱਗਦਾ।
ਅੱਛਾ, ਤੇ ਜਿਵੇਂ ਪਿਛਲੀ ਵਾਰੀ ਇੱਥੇ ਹੌਟ ਸ਼ੀਟ ਹੀ ਹੁੰਦੀ ਹੈ, ਹਰੇਕ ਵਾਰ ਜਿਹੜੀ ਟੱਕਰ ਆ ਉਹ ਫਸਮੀ ਹੁੰਦੀ ਹੈ, ਉਸੇ ਤਰ੍ਹਾਂ ਦੀ ਟੱਕਰ ਰਹੂਗੀ ਕਿ ਐਤਕੀ ਕੋਈ ਫਰਕ ਰਹੂਗਾ ਜ਼ਿਆਦਾ ਜੀ?
ਇਹ ਫਸਮਾ ਹੈ ਜੀ, ਵੇ ਨਹੀਂ ਪਤਾ ਲੱਗਦਾ ਕਿਵੇਂ ਹੋਊਗਾ।
ਅੱਛਾ, ਠੀਕ। ਤੁਹਾਡੇ ਪਿੰਡ ਦੀ ਹਵਾ ਕੀ ਕਹਿੰਦੀ ਹੈ?
ਸਾਡੇ ਬਰਾਬਰ ਜਿਹਾ ਹੀ ਲੱਗਦਾ ਜੀ ਕੰਮ।
ਠੀਕ।
ਹੂੰ।
ਹਾਂਜੀ, ਕੀ ਨਾਮ ਕੀ ਹੈ ਜੀ?
ਗੁਰਮੀਤ ਸਿੰਘ।
ਕਿਵੇਂ ਤੁਹਾਡੇ ਪਿੰਡ ਦੀ ਹਵਾ ਕੀ ਹੈ ਜੀ?
ਠੀਕ ਹੈ, ਬਰਾਬਰ ਹੀ ਆ ਜੇ। ਮਨਪ੍ਰੀਤ ਵੀ ਬਰਾਬਰ ਹੀ ਪੈਰਾਂ 'ਚ ਪੈਰ ਮਾਰਦਾ, ਐਵੇਂ ਆਕੀ ਬਲਾਂ ਦੀ ਕੋਹ ਜਾਏਗੀ।
ਠੀਕ ਹੈ।
ਠੀਕ ਹੈ ਨਾ, ਦੋਵਾਂ ਦੇ ਬਰਾਬਰ ਚੱਲ ਰਿਹਾ ਇਸ ਟਾਈਮ ਤੇ।
ਤੇ ਅੱਛਾ, ਤੇ ਓਵਰਆਲ ਜੇ ਹਲਕੇ ਦੀ ਹਵਾ ਦੀ ਗੱਲ ਕਰੀਏ ਤਾਂ?
ਹਾਂ ਹਾਂ ਬਿਲਕੁਲ, ਹਲਕੇ ਦੇ ਤਿੰਨੇ ਬਰਾਬਰ ਹੈ ਜੀ।
ਠੀਕ
ਠੀਕ ਹੈ ਨਾ, ਤੇ ਮੈਂ ਗਿੱਦੜਬਾਹੇ ਡਿੰਪੀ ਨੂੰ ਵੋਟ ਪੈਣੀ ਹੈ, ਡਿੰਪੀ ਦੇ ਮੂੰਹ ਨੂੰ ਪੈਣੀ ਹੈ। ਜੇ ਆਪਾਂ ਆਖੀਏ ਵੀ ਆਪ ਸਰਕਾਰ ਨੂੰ ਪੈਣੀ ਹੈ, ਸਰਕਾਰ ਨੂੰ ਨਹੀਂ ਪੈਂਦੀ, ਡਿੰਪੀ ਨੂੰ ਪੈਣੀ ਹੈ।
ਠੀਕ ਹੈ। ਸਰਕਾਰ ਦੇ ਕੰਮਾਂ ਤੋਂ, ਸਰਕਾਰ ਦੇ ਪੌਣੇ ਤਿੰਨ ਸਾਲ ਦੇ ਕੰਮਾਂ ਨੂੰ ਕਿਵੇਂ ਦੇਖਦੇ, ਕਿੰਨੇ ਕੁ ਕੰਮ ਹੋਏ?
ਕੰਮ ਤਾਂ ਹੁਣ ਸਾਰਿਆਂ ਨੂੰ ਦਿਸੀ ਜਾਂਦੇ, ਜਦੋਂ ਕਿਸਾਨ ਤਾਂ ਮੰਡੀਆਂ 'ਚ ਰੁਲੀ ਜਾਂਦਾ, ਕੰਮ ਤਾਂ ਦਿਸੀ ਜਾਂਦੇ ਹੁਣ।
ਠੀਕ ਹੈ।
ਉਹ ਤਾਂ ਫਾਹੇ ਚੜੇ ਬੈਠੇ, ਵੀਹ ਬਾਈ ਦਿਨ ਹੋ ਗਏ।
ਤੁਹਾਨੂੰ ਲੱਗਦਾ ਵੀ ਆਜੋ ਜੀ, ਤੁਹਾਨੂੰ ਲੱਗਦਾ, ਕੋਈ ਗੱਲ ਨਹੀਂ ਬੋਲਣਾ, ਆਹੀ ਕੁਝ ਬੋਲਣਾ ਜਿਹੜਾ ਡਿੰਪੀ ਢਿੱਲੋਂ ਜੀ ਆਮ ਆਦਮੀ ਪਾਰਟੀ 'ਚ ਚਲੇ ਗਏ, ਉਹਨਾਂ ਨੂੰ ਉੱਥੋਂ ਟਿਕਟ ਵੀ ਮਿਲ ਗਈ ਆ, ਤੁਹਾਨੂੰ ਲੱਗਦਾ ਹੈ ਕਿ ਲੋਕ ਸਰਕਾਰ ਦੇ ਮੂੰਹ ਨੂੰ ਡਿੰਪੀ ਢਿੱਲੋਂ ਨੂੰ ਵੋਟ ਪਾਉਣਗੇ?
ਨਾ ਜੀ, ਸਰਕਾਰ ਦੇ ਉਲਟ ਹੈ ਜੀ।
ਸਰਕਾਰ ਦੇ ਮੂੰਹ ਨੂੰ ਨਹੀਂ ਪੈਂਦੀ ਗੀ, ਪੈਣੀ ਜਿਹੜੀ ਵੋਟ ਹੈ ਡਿੰਪੀ ਢਿੱਲੋਂ ਦੇ ਮੂੰਹ ਨੂੰ ਪੈਣੀ ਹੈ।
ਸਰਕਾਰ ਨੂੰ ਨਹੀਂ ਪੈਂਦੀ ਜੀ।
ਠੀਕ ਹੈ ਨਾ, ਰਹਿਮ ਦਿਲੀ ਤੇ ਪੈਣੀ ਹੈ ਡਿੰਪੀ ਨੂੰ ਐਤਕੀ ਵੀ ਦੋ ਵਾਰੀ ਉਹ ਹਾਰ ਗਿਆ, ਐਤਕੀ ਉਹਨੂੰ ਪਾ ਦਿਓ। ਚਲੋ ਬਹੁਤ ਗੱਲਾਂ ਸੁਣਨ ਨੂੰ ਮਿਲਦੀਆਂ ਵੀ ਅਗਲਾ ਕਹਿ ਦਿੰਦਾ ਵੀ ਐਤਕੀ ਡਿੰਪੀ ਨੂੰ ਪਾਓ ਯਾਰ।
ਪਰ ਜ਼ਿਆਦਾਤਰ ਤਾਂ ਇਹ ਹੁੰਦਾ ਜਿਮਨੀ ਚੋਣ ਦੇ ਵਿੱਚ ਜਿਹੜੇ ਪਾਰਟੀ ਵੱਲੋਂ ਜਾਂ ਆਪਾਂ ਕਹਿ ਦਈਏ ਸਰਕਾਰ ਵੱਲੋਂ ਉਠਾਏ ਗਏ ਹੁੰਦੇ, ਉਹਨਾਂ ਦੀ ਜਿੱਤ ਜਿਵੇਂ ਯਕੀਨੀ ਹੁੰਦੀ ਹੈ ਵੀ ਸਰਕਾਰ ਆ ਢਾਈ ਸਾਲਾਂ 'ਚ ਕੰਮ ਹੋਣਗੇ। ਤੁਹਾਨੂੰ ਨਹੀਂ ਲੱਗਦਾ ਜੇ ਡਿੰਪੀ ਢਿੱਲੋਂ ਜਿੱਤਦਾ ਤਾਂ ਵੀ ਉਹ ਕੰਮ ਹੋਣਗੇ?
ਨਹੀਂ, ਕੰਮਾਂ ਕੁਮਾਂ ਇਹ ਸਰਕਾਰ ਵਾਲਾ ਤੇ ਆਪਾਂ ਆਪਾਂ ਕਹਿ ਦਈਏ ਵੀ ਇਹਦਾ ਮਨ ਚ ਕੀੜਾ ਹੀ ਹੁੰਦਾ ਹੈ। ਪਚਾਨਵੇਂ ਚ ਜਦੋਂ ਬਾਈ ਇਲੈਕਸ਼ਨ ਹੋਇਆ, ਮਨਪ੍ਰੀਤ ਪਹਿਲੀ ਵਾਰੀ ਜਿੱਤਿਆ, ਉਦੋਂ ਇੱਕ ਪਾਸੇ ਬਾਬਾ ਬੇਅੰਤ ਸੀ, ਇੱਕ ਪਾਸੇ ਬਾਬਾ ਬਾਦਲ ਸੀਗਾ, ਤੇ ਬਾਦਲ ਨੇ ਛਾਲ ਲਵਾਤੀ ਸੀਗੀ ਬੇਅੰਤ ਦੀ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਠੀਕ ਹੈ ਨਾ, ਸਰਕਾਰ ਦਾ ਤਾਂ ਨਾਂ ਹੁੰਦਾ ਵੀ ਸਰ ਪਾਉਣਗੀਆਂ ਵੋਟਾਂ ਲੋਕਾਂ ਨੇ ਆ ਵੀ ਕਿੱਧਰ ਨੂੰ ਪਾਉਣਗੇ, ਇਸ ਚੀਜ਼ ਦਾ ਨਹੀਂ ਪਤਾ।
ਆਜੋ ਵੀਰੇ, ਇੱਥੇ ਆਜੋ। ਵੀਰ ਸਾਡੇ ਨਾਲ ਆ, ਕੀ ਹੈ ਨਾਮ ਵੀਰ?
ਮੇਰਾ ਨਾਂ ਸੱਤੂ ਹੈ ਜੀ।
ਅੱਛਾ, ਕਿਵੇਂ ਦੇਖਦੇ ਹੋ, ਕੀ ਮਾਹੌਲ ਆ ਪਿੰਡਾਂ ਦਾ,
ਮਾਹੌਲ ਠੀਕ ਹੈ ਪਿੰਡਾਂ ਦਾ ਜੀ, ਵਧੀਆ ਮੰਨ ਕੇ ਮਾਹੌਲ ਹੈ।
ਕਿਹਦੀ ਜਿੱਤ ਯਕੀਨੀ ਬਣਾ ਰਹੇ ਹੋ?
ਅਸੀਂ ਬਾਈ ਰਾਜੇ ਦੀ ਬਾਈ।
ਅਸੀਂ ਕਲੱਬ ਵਾਲੇ ਭੀਖਣ ਸ਼ਾਹ ਕਲੱਬ ਸਪੋਰਟ, ਸਾਡੀ ਬਾਈ ਰਾਜ ਨੇ ਬੜੀ ਸਪੋਰਟ ਕੀਤੀ ਹੈ ਤੇ ਬਹੁਤ ਹੀ ਕੀਤਾ। ਗੱਲ ਕੰਮਾਂ ਦੀ ਕਰ ਲਈਏ, ਕੰਮ ਸਾਡੇ ਪਿੰਡ ਵਿੱਚ ਬਹੁਤ ਹੋਏ ਆ, ਮੰਨ ਕੇ ਚੱਲੋ। ਕੰਮ ਸਭ ਤੋਂ ਜ਼ਰੂਰੀ ਸੀ ਸਾਡੇ ਐਸੀ ਬੰਦੇ ਦੀ ਪਾਈਪ ਲਾਈਨ ਦਾ।
ਠੀਕ ਹੈ ਜੀ।
ਠੀਕ ਹੈ ਜੀ। ਹੁਣ ਜਿਵੇਂ ਅਸੀਂ ਛੱਪੜ ਦੇ ਪਾਈਪ ਲਾਈਨ, ਬਾਈ ਸਰਪੰਚ ਇੱਥੇ ਆਪਣੇ, ਉਹਨੇ ਪਾਈਪ ਲਾਈਨ, ਗੱਲ ਕੰਮ ਦੀ ਕਰਦੇ ਹਾਂ ਸਾਡੇ ਪਿੰਡ ਦੀ, ਉਹ ਤੇ ਸੱਤ ਅੱਠ ਲੱਖ ਰੁਪਏ ਦੀ ਪਾਈਪ ਲਾਈਨ ਪਾਈ ਛੱਪੜ ਦੀ।
ਹਾਂਜੀ,
ਹੁਣ ਉਹ ਕਹਿ ਦਿੰਦੇ ਉਹਨਾਂ ਨੇ ਚਾਰ ਕੁ ਦਿਨ ਝਾੜੀਆਂ ਹੀ ਆ ਮਾਰ ਕੇ ਤੇ ਪਾਣੀ ਕੱਢਣ ਲੱਗੇ, ਉਹ ਉਹ ਸਾਡਾ ਉਵੇਂ ਛੱਪੜ ਭਰਿਆ ਪਿਆ। ਗੱਲ ਵਿਕਾ ਦੀ ਉਹੀ ਗ- ਗਲੀਆਂ ਨਾਲੀਆਂ ਦੀ ਗੱਲ ਹੈ। ਗਲੀਆਂ ਨਾਲੀਆਂ ਬਾਈ ਰਾਜੇ ਮੌਕੇ ਵੀ ਜੋ ਕੋਈ ਜਿਹੜੀਆਂ ਗਲੀਆਂ ਪਿੰਡ ਦੀਆਂ ਸਾਡੇ ਲੁਹਾਰੇ ਦੀਆਂ, ਅਸੀਂ ਲੁਹਾਰੇ ਦੀ ਗੱਲ ਕਰਦੇ ਹਾਂ ਕਿਉਂਕਿ ਅਸੀਂ ਲੁਹਾਰੇ 'ਚ ਹੀ ਕੰਮ ਕਰਾਏ। ਹੁਣ ਅਸੀਂ ਐਵੇਂ ਦੋਦੇ ਦਾ ਕਹਿ ਦਈਏ, ਉਹਦਾ ਫਾਇਦਾ ਕੀ ਹੈ? ਅਸੀਂ ਆਪ ਖੁਦ ਗਰੀਬ ਬੰਦੇ ਆ, ਮੰਨ ਕੇ ਚਲੋ ਅਸੀਂ ਪੰਜ ਸਾਲ ਤੱਕ ਵਰਕਰੀ ਕੀਤੀ ਹੈ, ਮੰਨ ਕੇ ਫੁੱਲ ਬਟਾ ਫੁੱਲ ਕੰਮ ਵੀ ਅਸੀਂ ਪਿੰਡ 'ਚ ਵਧੀਆ ਕੀਤੇ। ਜਿੰਨੇ ਬਾਈ ਸਰਪੰਚ ਨੇ ਸਾਨੂੰ, ਅਸੀਂ ਬਾਈ ਅਸੀਂ ਸਰਪੰਚ ਸੀ ਬਾਈ ਨੇ ਵੀ ਮੈਂ ਪਹਿਲੀ ਵਾਰ ਐਜਾ ਸਰਪੰਚ ਵੇਣਾ ਜਿੰਨੇ ਸਾਡੀ ਐਸੀ ਬੰਦੇ ਦੇ ਇੰਨੀ ਸਪੋਰਟ ਕੀਤੀ। ਨਹੀਂ ਬਾਈ ਜੀ, ਅੱਜ ਕੱਲ ਕੋਈ ਬੰਦਾ ਨਹੀਂ ਅੱਗੇ ਆਉਣ ਦਿੰਦਾ। ਅਸੀਂ ਬਾਈ ਰਾਜ ਨੂੰ ਇਸ ਗੱਲੋਂ ਮੰਨਦੇ ਆ, ਉਹ ਸਾਨੂੰ ਆਪ ਆਂਦਾ ਬਾਈ ਤੁਸੀਂ ਕਿਸੇ ਮੰਨ ਕੇ ਚੱਲ ਜਰਨਲ ਬੰਦੇ ਨੂੰ ਨਹੀਂ ਲੈ ਕੇ ਆਉਣਾ, ਤੁਸੀਂ ਆਪ ਕੋਠੀ ਤੇ ਲੈ ਕੇ ਆਉਣਾ। ਮੈਂ ਦੂਜੇ ਲੀਡਰ ਵੇਖਿਆ, ਉਹ ਗਰੀਬ ਬੰਦੇ ਨੂੰ ਅੱਗੇ ਆਉਣ ਨਹੀਂ ਦਿੰਦੇ। ਅਸੀਂ ਪਹਿਲੇ ਬੰਦੇ ਹੋ ਸਕਦੇ ਹਾਂ ਵੀ ਜਿਹੜੇ ਅਸੀਂ ਅੱਗੇ ਆ ਕਾਂਗਰਸ ਚੋਂ।
ਡਾਇਰੈਕਟ ਵੀ ਤੁਸੀਂ ਆਪ ਉਮੀਦਵਾਰ ਤੱਕ ਪਹੁੰਚ ਰੱਖਦੇ ਹੋ?
ਫੁੱਲ ਜੀ ਫੁੱਲ। ਸਾਡੇ ਮੰਨ ਕੇ ਚੱਲ ਅਸੀਂ ਐ ਨਹੀਂ ਕਹਿੰਦੇ ਹੁਣ ਸਾਡੇ ਘਰੇ, ਪਰ ਜਦੋਂ ਅਸੀਂ ਜਾ ਕੇ, ਮੈਂ ਕਹਿੰਦਾ ਇੱਕ ਪੈਲਸਾਂ ਦਾ ਕੰਮ ਕਰਦਾ, ਮੰਨ ਕੇ ਚਲੋ ਮੈਂ ਉੱਥੇ ਪੈਲਸ 'ਚ ਕੰਮ ਕਰਿਆ, ਉੱਥੇ ਘੱਟੋ ਘੱਟ ਤਿੰਨ ਚਾਰ ਸੌ ਬੰਦਾ, ਬਾਈ ਰਾਜ ਨੇ ਮੈਨੂੰ ਆਵਾਜ਼ ਮਾਰੀ ਤੇ ਉੱਥੇ ਮੈਨੂੰ ਬੜੀ ਮਾਣ ਮਹਿਸੂਸ ਹੋਈ, ਯਾਰ ਠੀਕ ਹੈ ਯਾਰ ਆਪਾਂ ਵਰਕ।
ਅੱਛਾ, ਕੰਮ ਕਰਦੇ ਸਨ।
ਹਾਂਜੀ, ਫਿਰ ਉਹਨੇ ਮੈਨੂੰ ਕੋਲੇ ਪਾਇਆ। ਬਹੁਤ ਵੱਡੀ ਗੱਲ ਆ ਸਾਡੇ ਲਈ। ਹੁਣ ਐਵੇਂ ਕਹਦੇ ਕਿ ਲੋਕ ਕਹਿੰਦੇ ਰਾਜਾ ਹੈ, ਰਾਜਾ ਕਰੇ ਕਣਕ ਥੋੜਾ ਸਿੱਟੂਗਾ ਯਾਰ, ਵੀ ਸਾਡੇ ਥੋੜ੍ਹੀਆਂ ਐਸੀ ਬੰਦੇ ਥੋੜੀਆਂ ਕਮੀਆਂ, ਉਹ ਸਾਡੇ ਬੰਦੇ ਨੂੰ ਭੜਕਾ ਦਿੰਦੇ, ਕਹਿੰਦੇ ਤੁਹਾਨੂੰ ਕੋਠਾ ਦਵਾਵਾਂ। ਇੱਕ ਲੱਖ ਰੁਪਏ ਨਾਲ ਕੋਠਾ ਪੈਂਦਾ? ਇੱਕ ਲੱਖ ਰੁਪਏ ਨਾਲ ਕੁਛ ਨਹੀਂ ਪੈਂਦਾ। ਮੈਂ ਸਾਡੇ ਐਸੀ ਬੰਦਿਆਂ ਨੂੰ ਆਣਾ ਮਿਹਨਤਾਂ ਵੀ ਚੰਗਾ ਵੇਖੋ, ਆਉਣ ਵਾਲਾ ਕੱਲ ਵੇਖੋ, ਆਉਣ ਵਾਲੇ ਕੱਲ ਸਮੇਂ ਨੂੰ ਰਾਜਾ ਬਾਈ ਮੰਤਰੀ ਆ। ਜਦੋਂ ਬੰਦਾ ਕੋਈ ਵੀ ਹਲਕੇ ਦਾ ਮੰਤਰੀ ਬਣ ਜੇ, ਉਹ ਆਟੋਮੈਟਿਕ ਵਿਕਾਸ ਕਰਦਾ। ਕੋਈ ਜੇ ਮੰਨ ਕੇ ਸਤਾਈ ਚ ਨਾ ਉਹਨੇ, ਮੰਨ ਕੇ ਚਲੋ ਸਤਾਈ ਚ ਮੰਤਰੀ ਬਣ ਗਿਆ, ਨਾ ਕੰਮ ਕੀਤਾ ਤੇ ਬੱਤੀ ਚ ਵੋਟਾਂ ਕਿੱਥੋਂ ਲੈ ਲੂਗਾ ਬਾਈ? ਹੁਣ ਜਿਵੇਂ ਇਹ ਕਹਿ ਦਿੰਦੇ ਵੀ ਅਸੀਂ ਕੰਮ ਕੀਤੇ ਆ, ਬਾਈ ਡਿੰਪੀ ਦੀ ਗੱਲ ਹੈ, ਬੰਦਾ ਬਹੁਤ ਚੰਗਾ, ਬੰਦਾ ਨਹੀਂ ਇਨਸਾਨ ਨਹੀਂ ਮਾੜਾ। ਜਿਹੜੇ ਉਤਲੇ ਪੁਤਲੇ ਹੁੰਦੇ ਨਾ ਜਿਵੇਂ ਥੱਲੇ ਦੇ, ਉਹ ਹੀ ਨਹੀਂ ਕੰਮ ਕਰਨ ਦਿੰਦੇ ਬਾਈ। ਬੰਦਾ ਇਨਸਾਨ ਨਹੀਂ ਡਿੰਪੀ ਮਾੜਾ, ਮੈਂ ਆਣਾ ਕਿ ਬੰਦਾ ਬਹੁਤ ਚੰਗਾ, ਪਰ ਅੱਜ ਤੱਕ ਉਹਨੇ ਸਾਡੇ ਇਸੀ ਬੰਦੇ ਨੂੰ ਉਹ ਬੰਦੇ ਜਰਨਲ ਬੰਦਿਆਂ ਦੇ ਥਰੂ ਮਿਲਦਾ ਸੀ। ਹੁਣ ਜਿਵੇਂ ਮੈਂ ਇਹਨੂੰ ਬਾਈ ਨੂੰ ਲੈ ਗਿਆ, ਇਹਨੂੰ ਮੈਂ ਦੱਸਾਂ ਉੱਥੇ ਕੀ ਕਹਿਣਾ, ਆਪਦੇ ਨੰਬਰ ਬਣਾਉਣ, ਆਪਦੇ ਮੁੰਡੇ ਮੁਲਾਜ਼ਮ ਲਵਾਉਣ ਵਾਸਤੇ, ਇਹ ਬਾਈ ਸਾਡੇ ਨਾਲ ਆ। ਐਸੀ ਬੰਦੇ ਨੂੰ ਸਾਡੇ ਮੈਂ ਇੱਕ ਪਹਿਲਾਂ ਵੀ ਇੰਟਰਵਿਊ ਦਿੱਤੀ ਸੀ ਵੀ ਜਦੋਂ ਇਹਨਾਂ ਨੇ ਇਕੱਠ ਕਰਨਾ ਕੋਈ ਵੀ ਜਰਨਲ ਬੰਦਾ ਵੀ, ਸਾਡਾ ਇੱਕ ਸਰਪੰਚ ਹੈ ਹਰਵਿੰਦਰ ਸਿੰਘ, ਬੜਾ ਬੰਦਾ ਘੈਂਟ, ਉਹਨੇ ਬੜੀ ਸਪੋਰਟ ਕੀਤੀ। ਸਭ ਤੋਂ ਪਹਿਲਾਂ ਗੱਲ ਕਰੀਏ ਗਰਾਊਂਡ ਲੈਵਲ ਦੀ, ਅਸੀਂ ਅਸੀਂ ਦੋ ਕੁ ਮਹੀਨੇ ਕਬੱਡੀ ਖੇਡੀ ਹੈ ਜੀ, ਤੇ ਅਸੀਂ ਬਾਈ ਕੋਲੇ ਗੱਲ ਕੀਤੀ, ਅਸੀਂ ਕਿਹਾ ਬਾਈ ਯਾਰ ਅਸੀਂ ਟੂਰਨਾਮੈਂਟ ਕਰਾਉਣਾ। ਉਹ ਬੰਦੇ ਨੇ ਸਾਨੂੰ ਅੱਸੀ ਹਜ਼ਾਰ ਰੁਪਇਆ ਟੂਰਨਾਮੈਂਟ ਵਾਸਤੇ ਦਿੱਤਾ। ਨਾਲੇ ਬੰਦਾ ਉੱਨੀ ਵੀਹ ਲੱਖ ਲਾ ਕੇ ਸਰਪੰਚੀ 'ਚ ਬੰਦਾ ਹਾਰ ਗਿਆ। ਸਭ ਤੋਂ ਵੱਡੇ ਸਾਡੇ ਪਿੰਡ 'ਚ ਕਦਰ ਪਾਉਣ ਵਾਲਾ ਹਰਵਿੰਦਰ ਸਿੰਘ ਸਰਪੰਚ ਆ ਬਾਈ, ਜਿਹਨੇ ਢਾਈ ਸਾਲਾਂ ਪਿੱਛੇ ਅਠਾਰਾਂ ਉੱਨੀ ਲੱਖ ਰੁਪਇਆ ਲਾਇਆ, ਕਰਜ਼ਾਈ ਹੋਇਆ ਬੰਦਾ। ਪਰ ਲੋਕ ਨਹੀਂ ਸਮਝਦੇ ਬਾਈ, ਸਾਡੇ ਲੋਕਾਂ 'ਚ ਬਹੁਤ ਕਮੀਆਂ। ਮੈਂ ਹੁਣ ਵੀ ਆਣਾ ਵੀ ਆਪ ਅੱਗਾ ਤਾਂ ਗਲੋ ਬਾਈ, ਰਾਜਾ ਆਪ ਆਂਦਾ ਵੀ ਤੁਸੀਂ ਆਪ ਆਓ, ਸਿੱਧਾ ਚੱਲ ਗਏ।
ਜਾਣੀ ਕਿ ਤੁਹਾਨੂੰ ਡਾਇਰੈਕਟ ਮਿਲਦਾ, ਤੁਹਾਡਾ ਕਹਿਣ ਦਾ ਮਤਲਬ ਇਹ ਹੈ।
ਹਾਂਜੀ ਜੀ।
ਹੋਰ ਵੀ ਵੀਰ ਸਾਡੇ ਨਾਲ ਆ, ਕੀ ਨਾਮ ਕੀ ਹੈ ਬਾਈ?
ਮੇਰਾ ਨਾਮ ਹੈ ਜੀ ਓਮਕਾਰ ਸਿੰਘ।
ਅੱਛਾ, ਕਿਵੇਂ ਦੇਖਦੇ ਹੋ ਸਰਕਾਰ ਹਵਾ ਕਿਵੇਂ ਦੇਖਦੇ ਹੋ ਜਿਮਨੀ ਚੋਣ ਦੀ?
ਮੈਂ ਹਾਂ ਬਾਈ ਅੰਮ੍ਰਿਤਾ ਵੜਿੰਗ ਜੀ ਜਾਂ ਮਨਪ੍ਰੀਤ ਬਾਦਲ ਦੀ ਦੇਖ ਰਿਹਾ ਜੀ।
ਹਾਂਜੀ, ਅੱਛਾ, ਮੁਕਾਬਲਾ ਉਹਨਾਂ ਦਾ ਕਰਾ ਰਹੇ ਹੋ?
ਡੇ ਹਾਂਜੀ ਹਾਂਜੀ ਉਹ ਡਿੰਪੀ ਢਿੱਲੋਂ ਜੀ ਗੇਮ ਤੋਂ ਹੀ ਬਾਹਰ ਹੈ,
ਅੱਛਾ ਅੱਛਾ, ਮੌਜੂਦਾ ਸਰਕਾਰ ਦਾ ਉਮੀਦਵਾਰ ਤੁਸੀਂ ਗੇਮ ਚੋਂ ਕਿਉਂ ਬਾਹਰ ਰੱਖਿਆ?
ਕਿਉਂਕਿ ਅੱਗੇ ਬਹੁਤ ਅਸੀਂ ਤਿਆਰ ਕਰ ਲਿਆ, ਵੇਖ ਲਿਆ ਸੀ, ਪਰ ਕੋਈ ਸਾਡੇ ਕੰਮ ਨਹੀਂ ਆਇਆ।
ਅੱਛਾ, ਨਹੀਂ, ਸਰਕਾਰ ਦੇ ਪੌਣੇ ਤਿੰਨ ਸਾਲ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ? ਇੱਕ ਬਦਲਾਅ ਦੀ ਲਹਿਰ ਉੱਠੀ ਸੀਗੀ, ਉਹ ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ?
ਕੋਈ ਫਾਇਦਾ ਨਹੀਂ ਜੀ।
ਅੱਛਾ, ਕੋਈ ਤੁਹਾਡੇ ਪਿੰਡ ਚੋਂ ਕੋਈ ਪੌਣੇ ਤਿੰਨ ਸਾਲਾਂ 'ਚ ਕੋਈ ਕੰਮ ਹੋਏ ਆ ਜਿਹੜੇ ਮੌਜੂਦਾ ਸਰਕਾਰ ਨੇ ਕਰਵਾਏ ਹੋਣ?
ਨਹੀਂ, ਕੋਈ ਨਹੀਂ ਹੋਇਆ ਜੀ ਐਵੇਂ ਕਹੀਏ।
ਜਿਵੇਂ ਵੱਡੇ ਵੱਡੇ ਸਰਕਾਰ ਦਾਅਵੇ ਕਰਦੀ ਹੈ।
ਪਹਿਲਾਂ ਸਰਪੰਚੀ ਦੀਆਂ ਜੀ ਭੰਗ- ਵੋਟਾਂ ਭੰਗ ਕਰਤੀਆਂ।
ਅੱਛਾ,
ਸਾਡੇ ਉੱਠੇ ਸੀਗੇ ਮੈਂਬਰ ਸੀ ਭੂਆ ਜੀ, ਤੇ ਹੋਰ ਵੀ ਉੱਠੇ ਸੀਗੇ, ਉਹਨਾਂ ਨੇ ਜੀ ਪੰਜ- ਕਾ- ਕਾ- ਕਾਗਜ਼ ਕੈਂਸਲ ਕਰਤੇ ਜੀ ਉਹਨਾਂ ਨੇ।
ਠੀਕ ਹੈ। ਅੱਛਾ, ਇਹ ਸਰਕਾਰ, ਅੱਛਾ, ਇਹ ਵੀ ਸਰਕਾਰ ਤੇ ਇੱਕ ਰੋਸ ਤੇ ਇੱਕ ਜਾਂਦਾ ਹੋਊਗਾ ਇਹਦਾ ਸੁਨੇਹਾ ਵੀ।
ਹਾਂਜੀ, ਬਹੁਤ ਗਲਤ ਕੀਤਾ ਜੀ ਉਹਨਾਂ ਨੇ। ਹਾਂਜੀ ਹਾਂਜੀ।
ਹਾਂਜੀ, ਕੀ ਨਾਮ ਕੀ ਅੰਕਲ?
ਗੁਰਦੀਪ ਸਿੰਘ ਜੀ।
ਅੱਛਾ, ਕਿਵੇਂ ਦੇਖਦੇ ਹੋ ਗਿੱਦੜਬਾਹਾ ਦੀ ਹਵਾ ਕੀ ਕਹਿੰਦੀ ਹੈ ਜੀ?
ਗਿੱਦੜਬਾਹਾ ਦੀ ਹਵਾ ਤਾਂ ਬਹੁਤ ਚੰਗੀ ਹੈ ਜੀ ਰਾਜੇ ਵੜਿੰਗ ਦੀ।
ਅੱਛਾ, ਨਹੀਂ ਕਿਹਦੇ ਨਾਲ ਕੀ ਕਿਹਦਾ ਮੁਕਾਬਲਾ ਕਰਾ ਰਹੇ ਹੋ ਜੀ?
ਹਾਂਜੀ, ਰਾਜੇ ਦਾ ਤੇ ਡਿੰਪੀ ਦਾ ਹੀ ਮੁਕਾਬਲਾ ਤਾਂ ਜੀ, ਪਰ ਜਿੱਤੂ ਰਾਜਾ।
ਅੱਛਾ, ਠੀਕ ਹੈ। ਨਹੀਂ, ਕੰਮਾਂ ਦੀ ਜੇਕਰ ਗੱਲ ਕਰੀਏ, ਜਿਵੇਂ ਚਾਰ ਵਾਰ ਦੇ ਵਿਧਾਇਕ ਆ ਮਨਪ੍ਰੀਤ ਬਾਦਲ, ਪਹਿਲਾਂ ਵੀ ਇਸ ਹਲਕੇ ਤੋਂ ਚਾਰ ਵਾਰ ਬ- ਬਣੇ ਆ, ਉਹ ਵੀ ਅੱਜ ਕਹਿੰਦੇ ਵੀ ਅਸੀਂ ਬਹੁਤ ਕੰਮ ਕੀਤਾ, ਕੰਮਾਂ ਦੇ ਆਧਾਰ ਤੇ ਵੋਟ ਮੰਗ ਰਹੇ ਆ। ਤੁਹਾਡੇ ਪਿੰਡ ਦੇ ਵਿੱਚ ਕੋਈ ਇਸ ਤਰ੍ਹਾਂ ਦੇ ਕੰਮ ਹੋਏ ਆ ਜਿਹੜੇ ਮਨਪ੍ਰੀਤ ਬਾਦਲ ਸਮੇਂ ਹੋਏ ਹੋ?
ਮਨਪ੍ਰੀਤ ਬਾਦਲ ਸਾਹਿਬ ਨੇ ਕੀ ਕਰਿਆ ਜੀ? ਪੱਚੀ ਸਾਲ ਪਹਿਲਾਂ ਰਾਜ ਕਰਿਆ ਉਹਨਾਂ ਨੇ।
ਠੀਕ ਹੈ ਜੀ,
ਹੁਣ ਆਹ ਉੱਥੇ ਧਰਨਾ ਲੱਗ ਰਿਹਾ ਦਿੱਲੀ ਡੇਢ ਸਾਲ, ਕਿਸਾਨ ਉੱਥੇ ਮਰ ਗਏ, ਛੇ ਸੱਤ ਸੌ ਕਿਸਾਨ ਮਰ ਗਿਆ।
ਠੀਕ ਹੈ ਜੀ। ਹਾਂਜੀ,
ਹੁਣ ਉਹਨੂੰ ਜਾ ਕੇ ਟਿਕਟ ਲੈ ਲਈ, ਇਹਨੂੰ ਤਾਂ ਕੋਈ ਮੂੰਹ ਨਹੀਂ ਲਾਉਂਦਾ।
ਅੱਛਾ, ਤੁ- ਤੁਸੀਂ ਮੁਕਾਬਲਾ ਕਿਹਦਾ ਕਿਹਦੇ ਨਾਲ ਕਰਾ ਰਹੇ ਹੋ?
ਡਿੰਪੀ ਨਾਲ ਤੇ ਰਾਜੇ ਨਾਲ ਜੀ।
ਅੱਛਾ, ਠੀਕ।
ਰਾਜਾ ਪਹਿਲੇ ਨੰਬਰ ਤੇ ਆ, ਡਿੰਪੀ ਦੂਜੇ।
ਸਰਕਾਰ ਦੇ ਤਿੰਨ ਸਾਲ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ?
ਤਿੰਨ ਸਾਲ ਦੇ ਕੰਮ ਨੂੰ ਜੀ ਜਮਾਂ ਖੂਹ ਚ ਆ ਕੰਮ ਇਹਨਾਂ ਦੇ। ਕੀ ਕਰਿਆ ਇਹਨਾਂ ਨੇ? ਰੇਹ ਮਿਲਦੀ ਨਹੀਂ ਡੀਏਪੀ, ਝੋਨੇ ਮੰਡੀਆਂ ਚ ਰੁਲੀ ਜਾਂਦੇ ਆ, ਕਿਸਾਨ ਤਾਂ ਬਾਹੇ ਲਈ ਜਾਂਦੇ ਆ। ਕੀ ਕਰਿਆ ਇਹਨਾਂ ਨੇ?
ਨਹੀਂ, ਸੀਐਮ ਸਾਹਿਬ ਤਾਂ ਕਹਿੰਦੇ ਸੀ ਜਿਹੜਾ ਮਰਜ਼ੀ ਝੋਨਾ ਬੀਜ ਲਓ, ਛੱਬੀ ਬੀਜ ਲਓ, ਸਤਾਈ ਬੀਜ ਲਓ, ਜਿਹੜਾ ਮਰਜ਼ੀ।
ਸੀਐਮ ਦਾ ਚੁਟਕਲੇ ਸੁਣਾਉਂਦੇ ਜੀ। ਉਹ ਤਾਂ ਉਹ ਤਾਂ ਪਹਿਲਾਂ ਆਂਦੇ ਸੀ ਜਿਹੜੀਆਂ ਬੱਸਾਂ ਐ, ਬੱਸਾਂ ਤੇ ਝੰਡੀਆਂ ਲੱਗੀਆਂ ਇਹਨਾਂ ਦੇ।
ਹਾਂਜੀ
ਉਹ ਤਾਂ ਸੀਐਮ ਸਾਹਿਬ ਤਾਂ ਅੱਜ ਤੋਂ ਤਿੰਨ ਸਾਲ ਪਹਿਲਾਂ ਆਂਦੇ ਸੀ ਇਹਨਾਂ ਤੇ ਝੰਡੀਆਂ ਲੱਗੀਆਂ ਬੱਸਾਂ ਤੇ ਬਾਦਲਾਂ ਵਾਲਿਆਂ ਦੀਆਂ, ਤੇ ਅੱਜ ਕਿਹਦੀਆਂ ਲੱਗੀਆਂ?
ਹਾਂਜੀ, ਉਹ ਤਾਂ ਅੱਜ ਉਹ ਤਾਂ ਅੱਜ ਵੀ ਲੱਗੀ ਹੈ ਜੀ, ਅੱਜ ਝਾੜੂ ਦੀਆਂ ਲੱਗੀ ਹੈ।
ਅੱਜ ਝਾੜੂ ਦੀਆਂ ਲੱਗੀਆਂ। ਅੱਜ ਨਹੀਂ ਬੋਲਦੇ ਉਹ, ਹੁਣ ਨਹੀਂ ਦੀਆਂ ਝੰਡੀਆਂ ਉਹਨਾਂ ਨੂੰ।
ਨਹੀਂ, ਲੋਕ ਕਿਸੇ ਲੈਵਲ ਤੇ ਜਾ ਕੇ ਕਿਉਂ ਨਹੀਂ ਵਿਰੋਧ ਕਰਦੇ? ਸੀਐਮ ਸਾਹਿਬ ਆਉਂਦੇ ਕਿ- ਕਦੇ ਵੀ ਕੋਈ ਇਹ ਗੱਲ ਕਿਉਂ ਨਹੀਂ ਉਠਾਉਂਦਾ?
ਸੀਐਮ ਸਾਹਿਬ ਦੇ ਤਾਂ ਜੀ ਗਨਮੈਨ, ਮੇਰੀ ਗੱਲ ਸੁਣੋ, ਇੰਨੇ ਉਹ ਨੇੜੇ ਨਹੀਂ ਹੋਣ ਦਿੰਦੇ ਲੋਕਾਂ ਨੂੰ ਤਾਂ।
ਮੱਖੀ ਨਹੀਂ ਬਹਿ ਸਕਦੀ ਸੀ।
ਸੀਐਮ ਸਾਹਿਬ ਦਾ ਸੀਐਮ ਸਾਹਿਬ ਉਦੋਂ ਆਉਂਦਾ ਸੀਗਾ ਸਿਕਿਉਰਿਟੀ ਅਖੇ ਇਹ ਸਿਕਿਉਰਿਟੀ ਲਈ ਫਿਰਦੇ ਆ।
ਉਹ ਮਾਰਦੀਆਂ ਲੰਘ ਜਾਂਦੀਆਂ ਜੀ ਗੱਡੀਆਂ, ਬਥੇਰਾ ਰੋਕਿਆ ਸੀ ਅਸੀਂ।
ਹੁਣ ਉਹਨੂੰ ਪੁੱਛ ਵੀ ਤੇਰੇ ਕੋਲ ਸਿਕਿਉਰਿਟੀ ਕਿੰਨੀ ਆ?
ਨਹੀਂ, ਉਹ ਤਾਂ ਸਰਕਾਰ ਵੀ ਕਹਿੰਦੇ ਸੀਗੇ ਵੀ ਇੱਥੋਂ ਕ- ਪਿੰਡਾਂ ਤੋਂ ਚੱਲਿਆ ਕਰੂਗਾ। ਤੁਹਾਨੂੰ ਲੱਗਦਾ ਤੁਹਾਡੇ ਪਿੰਡੋਂ ਕਦੇ ਕੋਈ ਪੰਚ?
ਆਮ ਆਦਮੀ ਪਾਰਟੀ ਵਾਲੇ ਸੀਗੇ, ਉਹ ਵਿਚਾਰੇ ਸ਼ਰਮੇ ਨੂੰ ਦਿੱਤੀ ਸੀ ਟਿਕਟ, ਉਹਨੂੰ ਤਾਂ ਚੱਕ ਕੇ ਪਰੇ ਮਾਰਿਆ, ਤੇ ਹੁਣ ਇਹਨਾਂ ਨੇ ਧਨਾੜ ਬੰਦਾ ਭਾਲ ਲਿਆ।
ਹਾਂਜੀ, ਠੀਕ ਹੈ।
ਹੁਣ ਟਿਕਟ ਨਾ ਦਿੱਤੀ ਉਹਨਾਂ ਨੂੰ ਆਮ ਬੰਦੇ ਨੂੰ।
ਨਾਲੇ ਕਹਿੰਦੇ ਸੀ ਇਹ ਤਾਂ ਦ- ਦਰੀਆਂ ਝਾੜਨ ਵਾਲੇ ਤੇ ਪੋਸਟਰ ਲਾਉਣ ਵਾਲੇ ਟਿਕਟ।
ਹੁਣ ਪੁੱਛੋ ਵੀ ਦਰੀਆਂ ਝਾੜਨ ਨੂੰ ਦਿੱਤੀਆਂ ਟਿਕਟਾਂ।
ਅਹ ਬਾਈ ਜੀ, ਕਿਵੇਂ ਦੇਖਦੇ ਹੋ ਹਵਾ ਕੀ ਹੈ?
ਹਵਾ ਰਾਜੇ ਵੜਿੰਗ ਦੀ ਹੈ ਜੀ,
ਅੱਛਾ, ਮੁਕਾਬਲਾ ਕਿਹਦੇ ਨਾਲ?
ਮੁਕਾਬਲਾ ਮਨਪ੍ਰੀਤ ਬਾਦਲ ਨਾਲ ਹੀ ਹੈ ਜੀ।
ਅੱਛਾ, ਮੌਜੂਦਾ ਸਰਕਾਰ ਦਾ ਜਿਹੜਾ ਅਹ, ਉਮੀਦਵਾਰ ਆ?
ਕੋਈ ਕੰਮ ਨਹੀਂ ਕੀਤਾ ਜੀ, ਡੱਕਾ ਨਹੀਂ ਤੋੜਿਆ ਇਹਨਾਂ ਨੇ, ਨਸ਼ੇ ਹੀ ਆ ਲਿਆਂਦੇ ਸਾਰਿਆਂ ਤੋਂ।
ਅੱਛਾ, ਅਹ, ਜਿਵੇਂ ਇਹਨਾਂ ਨੇ ਕਿਹਾ ਸੀਗਾ ਵੀ ਸਰਕਾਰ ਪਿੰਡਾਂ 'ਚ ਚੱਲੂਗੀ, ਤੁਹਾਨੂੰ ਲੱਗਦਾ ਆਮ ਆਦਮੀ ਪਾਰਟੀ ਕਿਸੇ ਕਿਸੇ ਵਾਅਦੇ ਤੇ ਖਰੀ ਉਤਰੀ?
ਨਾ ਜੀ ਨਾ, ਪਹਿਲਾਂ ਆਮ ਪਹਿਲਾਂ ਆਮ ਆਦਮੀ ਪਾਰਟੀ ਸੀ, ਹੁਣ ਤਾਂ ਜੀ ਬਹੁਤ ਖਾਸ ਹੋ ਗਈ ਹੈ ਇਹ, ਕੋਈ ਆਮ ਆਦਮੀ ਪਾਰਟੀ ਨਹੀਂ ਰਹੀ। ਜਿਹੜੇ ਵਰਕਰ ਸੀ ਵਿਚਾਰੇ ਉਹਦਾ ਪਿੱਛੇ ਸੱਟ ਤੇ, ਹੁਣ ਚੱਕ ਕੇ ਅਕਾਲੀ ਦਲ ਵਾਲੇ ਮੂਹਰੇ ਲਾਤੇ।
ਅੱਛਾ, ਅਹ, ਅਕਾਲੀ ਦਲ ਐਤਕੀ ਇਸ ਵਾਰ ਜਿਹੜਾ ਇਲੈਕਸ਼ਨ ਨਹੀਂ ਲੜ ਰਿਹਾ, ਕੀ ਉਹਦਾ ਡਿੰਪੀ ਢਿੱਲੋਂ ਨੂੰ ਜਿਹੜਾ ਸਿਆਸੀ ਫਾਇਦਾ ਹੋਊਗਾ?
ਡਿੰਪੀ ਢਿੱਲੋਂ ਨੂੰ ਕੀ ਹੋਣਾ ਜੀ ਉਹਦਾ ਜੀ,
ਮਨਪ੍ਰੀਤ ਬਾਦਲ ਨੂੰ ਉਹਦਾ ਸਿਆਸੀ ਫਾਇਦਾ ਹੋ ਸਕਦਾ?
ਇੱਥੋਂ ਰਾਜਾ ਵੜਿੰਗ ਹੀ ਜਿੱਤੂਗਾ ਜੀ, ਕੋਈ ਹੋਰ ਮੁਕਾਬਲੇ 'ਚ ਵੀ ਹੈ ਨਹੀਂ ਸਹੀ ਮੈਨੇ ਸਾਡੇ ਤਾਂ ਹਿਸਾਬ ਨਾਲ ਤਾਂ ਜੀ। ਜਿਹੜੇ ਬੰਦੇ ਨੇ ਕੰਮ ਕੀਤੇ ਅਕਸਰ ਲੋਕ ਸਾਰੇ ਜਾਣਦੇ ਆ ਜੀ, ਰਾਜੇ ਨੇ ਕੰਮ ਕੀਤੇ ਆ, ਰਾਜੇ ਮਗਰ ਖੜੇ ਆ ਜੀ ਸਾਰੇ।
ਅਹ ਗਿੱਦੜ ਬਾਈ ਜੀ, ਕੀ ਨਾਮ ਕੀ ਹੈ ਤੁਹਾਡਾ?
ਸੰਦੀਪ ਸਿੰਘ ਹੈ ਜੀ।
ਅੱਛਾ, ਕਿਵੇਂ ਦੇਖਦੇ ਹੋ ਸਰਕਾਰ ਦੇ ਤਿੰਨ ਸਾਲ, ਇੱਕ ਬਦਲਾਅ ਦੀ ਲਹਿਰ ਉੱਠੀ ਸੀ ਪੌਣੇ ਤਿੰਨ ਸਾਲ ਪਹਿਲਾਂ, ਸਰਕਾਰ ਦੇ ਕੰਮਾਂ ਨੂੰ ਕਿਵੇਂ ਦੇਖਦੇ ਹੋ?
ਕੰਮਾਂ ਨੂੰ ਜੀ ਹੁਣ ਬਲਦਾ ਅਸੀਂ ਤਾਂ ਦੇਖਿਆ ਨਹੀਂ ਕੀ ਆਇਆਗਾ ਤਿੰਨ ਸਾਲਾਂ 'ਚ।
ਨਹੀਂ, ਸੀਐਮ ਸਾਹਿਬ ਤਾਂ ਇਹ ਕਹਿੰਦੇ ਨੇ ਜਿਹੜੀ ਸਰਕਾਰ ਉਹ ਪਿੰਡਾਂ 'ਚ ਚੱਲਿਆ ਕਰੂਗੀ, ਆਮ ਲੋਕਾਂ ਦੀ ਗੱਲ। ਤੁਹਾਨੂੰ ਲੱਗਦਾ ਆਮ ਲੋਕਾਂ ਦੀ ਗੱਲ ਹੁੰਦੀ ਹੈ?
ਨਾ ਜੀ ਨਾ,
ਹੁਣ ਜਿਵੇਂ ਆ ਪਿੱਛੇ ਜਿਹੇ ਪੰਚਾਇਤੀ ਚੋਣਾਂ ਲੰਘ ਕੇ ਗਈਆਂ, ਤੁਹਾਨੂੰ ਲੱਗਦਾ ਉਹਦੇ 'ਚ ਆਮ ਲੋਕਾਂ ਦੀ ਗੱਲ ਹੋਈ ਸੀ?
ਜਮਾ ਨਹੀਂ ਜੀ। ਸਾਡੇ ਖੁਦ ਆਪਦੇ ਕਾਗਜ਼ ਰੱਦ ਕਰਾਤੇ ਸੀਗੇ, ਮੈਂ ਸਰਪੰਚ ਉੱਠਿਆ ਸੀਗਾ ਐਸੀ ਪਰਿਵਾਰ 'ਚ।
ਅੱਛਾ ਅੱਛਾ, ਤੁਸੀਂ ਇੱਥੇ ਰਿਜ਼ਰਵ ਦੇ ਵਿੱਚ ਸੀ ਪਿੰਡ?
ਹਾਂਜੀ।
ਅੱਛਾ, ਨਹੀਂ
ਤੇਈ ਸੀ, ਉਨੱਤੀ ਪਿੰਡ, ਉਨੱਤੀ ਪਿੰਡਾਂ ਦੇ ਕਾਗਜ਼ ਰੱਦ ਕਰਵਾ ਦਿੱਤੇ ਡਿੰਪੀ ਨੇ।
ਨਹੀਂ, ਕਿਹਨਾਂ ਨੇ ਕਰਵਾਈ ਸੀ ਰੱਦ? ਅੱਛਾ, ਡਿੰਪੀ ਢਿੱਲੋਂ ਜਿਹੜੇ ਹੁਣ ਉਮੀਦਵਾਰ ਆ?
ਹਾਂਜੀ ਹਾਂਜੀ, ਇਹਨਾਂ ਨੇ ਸਾਨੂੰ ਨਿਸ਼ਾਨ ਨਹੀਂ ਮਿਲਣ ਦਿੱਤੇ ਗਏ, ਲਿਸਟ ਲੱਗਣੀ ਸੀ, ਨਿਸ਼ਾਨ ਮਿਲਣੇ ਸੀਗੇ ਤੇ ਉਹ ਨਹੀਂ ਸਾਨੂੰ ਮਿਲੇ ਸੀਗੇ।
ਅੱਛਾ ਅੱਛਾ, ਠੀਕ ਹੈ।
ਕਾਗਜ਼ ਪੱਤਰ ਸਹੀ ਹੈਗੇ ਸੀ ਬਾਈ,
ਅਸੀਂ ਇੱਕ ਵਜੇ ਤੀਕ ਉੱਥੇ ਬੈਠੇ ਰਹੇ ਆ, ਲਿਸਟ ਨਹੀਂ ਲੱਗੀ ਸਾਡੀ, ਫਿਰ ਅਸੀਂ ਆ ਗਏ ਸੀ, ਸਾਨੂੰ ਪਤਾ ਲੱਗ ਗਿਆ ਸੀਗਾ ਵੀ ਨਹੀਂ ਸਾਡਾ ਕੰਮ।
ਅੱਛਾ ਅੱਛਾ, ਤੇ ਹੁਣ ਜਿਮਨੀ ਚੋਣ ਆ, ਜਿਮਨੀ ਚੋਣ ਦੇ ਵਿੱਚ ਕਿਵੇਂ ਦੇਖਦੇ ਹੋ, ਕਿਹਦਾ ਮੁਕਾਬਲਾ ਕਿਹੜੇ ਉਮੀਦਵਾਰ ਨਾਲ ਕਰਾ ਰਹੇ ਹੋ?
ਮੁਕਾਬਲਾ ਜੀ ਹੁਣ ਤਾਂ ਫਸਮੀ ਟੱਕਰ ਆ ਤਿੰਨਾਂ ਦੀ,
ਅੱਛਾ
ਤੇ ਵੈਸੇ ਹਵਾ ਤਾਂ ਬਾਈ ਦੀ ਆ, ਰਾਜੇ ਦੀ ਪੂਰੀ।
ਅੱਛਾ, ਰਾਜਾ ਵੜਿੰਗ ਦੀ
ਹਾਂਜੀ ਹਾਂਜੀ ਹਾਂਜੀ।
ਤੇ ਸਰ ਜੇਕਰ ਗੱਲ ਮਨਪ੍ਰੀਤ ਬਾਦਲ ਦੀ ਗੱਲ ਕਰੀਏ ਤਾਂ ਉਹ ਵੀ ਕਹਿੰਦੇ ਚਾਰ ਵਾਰ ਵਿਧਾਇਕ ਇੱਥੋਂ ਦੇ ਬਣੇ ਸੀ, ਤੇ ਉਹਨਾਂ ਨੇ ਤੁਹਾਡੇ ਪਿੰਡ ਦੇ ਵਿੱਚ ਕਿੰਨੇ ਕੁ ਕੋਈ ਵਿਕਾਸ ਕਾਰਜ ਕੀਤੇ ਸੀ?
ਆਪਾਂ ਤਾਂ ਦੇਖੇ ਨਹੀਂ ਜੀ, ਜੇ ਹੋਏ ਹੁੰਦੇ ਤੇ ਫਿਰ ਉਹ ਆਉਂਦੇ ਨਾ ਪਿੰਡਾਂ 'ਚ, ਆਏ ਨਹੀਂ ਜਦੋਂ।
ਜਦੋਂ ਅਕਾਲੀ ਦਲ ਦੇ ਵਿੱਚ ਸੀ ਡਿੰਪੀ ਢਿੱਲੋਂ ਹਲਕਾ ਇੰਚਾਰਜ ਰਹੇ, ਅਕਾਲੀ ਦਲ ਦੀ ਸਰਕਾਰ ਸੀ, ਉਹਨਾਂ ਨੇ ਤੁਹਾਡੇ ਪਿੰਡ ਕਿੰਨੇ ਕੰਮ ਕੀਤੇ ਸੀ?
ਕੀਤੇ ਆ, ਥੋੜੇ ਬਹੁਤੇ ਕੀਤੇ ਆ, ਤੇ ਉਦਾਂ ਨਹੀਂ ਹੋਏਗੇ ਵੀ ਜਿੱਦਾਂ ਅਸੀਂ ਪੰਚਾਇਤ ਦੇ ਵਿੱਚ ਸੀ, ਮੈਂ ਪਹਿਲਾਂ ਮੈਂਬਰ,
ਖਾਸ ਬੰਦਿਆਂ ਦੇ ਹੁੰਦੇ ਸੀ,
ਹਾਂਜੀ,
ਅਸੀਂ ਬਹੁਤ ਕੰਮ ਕਰਵਾਏ, ਬਾਈ ਰਾਜੇ ਨੇ ਬਹੁਤ ਕੰਮ ਕੀਤੇ ਆ।
ਆਮ ਬੰਦਿਆਂ ਦੇ ਨਹੀਂ।
ਆ ਗਈਆਂ ਖਾਲੀਆਂ ਤੇ ਗਲੀਆਂ ਆ ਗਈਆਂ, ਬੱਸ ਸਟੈਂਡ ਬਣਾਏ ਆ, ਧਰਮਸ਼ਾਲਾ ਬਣਾਈ ਆ ਤੇ ਸੜਕਾਂ ਬਣਵਾਤੀਆਂ, ਬਹੁਤ ਕੰਮ ਕੀਤੇ ਆ। ਸਕੂਲਾਂ 'ਚ ਵਧੀਆ ਕੰਮ ਕਰਾਏ ਆ, ਪੱਥਰ ਲਗਵਾਇਆ ਗਾ, ਪਾਈਪਲਾਈਨ ਪਵਾਈ ਵੀ ਆ, ਛੱਪੜ ਵਾਲੀ ਪਾਈਪਲਾਈਨ ਵੀ ਪਵਾਈ ਆ, ਬਹੁਤ ਕੰਮ ਕੀਤੇ ਵੇ ਆ ਬਾਈ ਰਾਜ ਨੇ। ਆਪਾਂ ਐਵੇਂ ਕਹਿ ਦਈਏ ਨਹੀਂ ਹੋਏ, ਕੰਮ ਬਹੁਤ ਹੋਏ ਆ, ਪਰ ਇਹਨਾਂ ਨੇ ਨਹੀਂ ਕਰਵਾਏ। ਤਰ੍ਹਾਂ ਹੀ ਆਪਾਂ ਦੇਖੇ ਕੋਈ ਇਹਨਾਂ ਦੇ ਕੀਤੇ ਹੋਏ ਵੀ ਜਿਹੜੇ ਇਹਨਾਂ ਦਾ ਕੀਤਾ ਹੋਇਆ ਕੋਈ ਕੰਮ ਦਿਖਾ ਦੇਣ ਮੈਨੂੰ ਵੀ ਆਹ ਵੀ ਇਹਨਾਂ ਨੇ ਕਰਵਾਇਆ ਗਾ।
ਤੁਹਾਡੇ ਪਿੰਡ ਦੀ ਹਵਾ ਫਿਰ ਕੀ ਕਹਿੰਦੀ?
ਪਿੰਡ ਦੀ ਹਵਾ ਜੀ ਅਜੇ ਤਾਂ ਮਾਹੌਲ ਜਿਹਾ ਬਸ ਚਾਰੇ ਪਾਸੇ ਘੁੰਮਦਾ ਫਿਰਦਾ ਗਾ।
ਅੱਛਾ
ਹਾਂਜੀ, ਵੈਸੇ ਤਾਂ ਵੀ ਚੱਲਦੀ ਆ ਹਵਾ ਤਾਂ ਬਾਈ ਦੀ ਚੱਲਦੀ ਆ, ਬਸ ਇਹ ਇੰਨਾ ਵੀ ਪੋਸਟਰ ਪੋਸਟਰ ਜੇ ਲਾ ਕੇ ਹਵਾ ਬਣਾਈ ਬੈਠੇ ਐਵੇਂ ਆਪਦੀ ਵੀ।
ਅੱਛਾ, ਵੀ ਵੋਟਾਂ ਵੱਧ ਕਾਂਗਰਸ ਪਾਰਟੀ ਨੂੰ ਹੀ ਆ।
ਹਾਂ, ਆਏ ਯਾਰੀ ਆਏ ਯਾਰੀ ਵੱਧਦੀਆਂ ਜੀ ਵੋਟਾਂ, ਐਤਕੀ ਵੀ ਵਧਾਵਾਂਗੇ ਵੋਟਾਂ।
ਇਹ ਸੀ ਗਰਾਊਂਡ ਜ਼ੀਰੋ ਤੋਂ ਰਿਪੋਰਟ ਅੱਜ ਦੀ ਪਿੰਡ ਲੁਹਾਰਾ ਤੋਂ। ਤੁਸੀਂ ਦੇਖਦੇ ਰਹੋ, ਦੇਖਦੇ ਰਿਹਾ ਕਰੋ Daily Report TV.